ਸਤਿ ਸ਼੍ਰੀ ਅਕਾਲ ਮੇਟਾ ਆਪਣੋ ਰਹਿਤੋ ਯਾਰ ਤੁਸੀਂ ਦੇਖ ਰਹੇ ਹੋ ਸਾਡਾ ਚੈਨਲ ਸਾਡੇ ਚੈਨਲ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫੇਰ ਮੈਂ ਦਿਨੋਸਵਾਦ ਕਰਦਾ ਹਾਂ ਦੋਸਤੋ ਜਿਵੇਂ ਕਿ ਇਹ 2027 ਨੇੜੇ ਆ ਰਿਹਾ ਹੈ ਤੇ ਵੱਖ-ਵੱਖ ਪਾਰਟੀਆਂ ਦੇ ਪ੍ਰਤੀਕ ਰਿਹਾ ਵਾਂ ਜਿਹੜੇ ਸਾਹਮਣੇ ਆ ਰਹੀਆਂ ਨੇ ਤੇ ਜਿਹੜਾ ਹੈਗਾ ਇੱਧਰ-ਉੱਧਰ ਵੀ ਜਿਹੜਾ ਹੈਗਾ ਪਾਰਟੀ ਦੇ ਵਰਕਰ ਉਧੇਦਾਰ ਜਾਂ ਕੋਈ ਹੋਰ ਆਪਣੀ ਦੀ ਲੀਡਰ ਇੱਕ ਪਾਰਟੀ ਤੋਂ ਦੂਜੀ ਪਾਰਟੀ ਵਿੱਚ ਵੀ ਜਾਂਦੇ ਨੇ ਮਤਲਬ ਇਸ ਤਰ੍ਹਾਂ ਦੀਆਂ ਜੋ ਸਾਹਮਣੇ ਆ ਰਹੀਆਂ ਗੱਲਾਂ ਉਸ ਦੇ ਨਾਲ ਹੀ ਆਪਾਂ ਜਿਹੜਾ ਹੈਗਾ ਇੱਕ ਅੱਜ ਗੱਲ ਕਰਾਂਗੇ 2027 ਜਿਹੜੇ ਨੇੜੇ ਆ ਰਿਹਾ ਦੋ ਸਟਾਈਲ ਲੈ ਕੇ ਫਰੀਦਕੋਟ ਹਲਕੇ ਵਿੱਚ ਅਸੀਂ ਮੌਜੂਦ ਹਾਂ ਫਰੀਦਕੋਟ ਜੇ ਏਰੀਆ ਵਿੱਚ ਜੋ ਲੋਕ ਕੀ ਸੋਚਦੇ ਨੇ ਲੀਡਰ ਕੀ ਸੋਚਦੇ ਨੇ ਉਸ ਜੋ ਗੱਲਾਂ ਨੂੰ ਲੈ ਕੇ ਸਾਡੇ ਨਾਲ ਜੁੜੇ ਨੇ ਅੱਜ ਸੰਦੀਪ ਸਿੰਘ ਸੰਨੀ ਬਰਾੜ ਜੀ ਜੋ ਪਹਿਲਾਂ ਕਾਂਗਰਸ ਤੋਂ ਸੀ ਬੀਜੇਪੀ ਵਿੱਚ ਸ਼ਾਮਲ ਕਰਕੇ ਗਏ ਨੇ ਕੈਪਟਨ ਅਮਰਿੰਦਰ ਸਿੰਘ ਜੀ ਜੋ ਸਾਫ ਦਾ ਮੁੱਖ ਮੰਤਰੀ ਸੀ ਉਹਨਾਂ ਦੇ ਵਾਜਿ ਤਸਿਕਾ ਸੱਚੀ ਗੱਲ ਜੀ ਸੱਚੀ ਗੱਲ ਸਰ ਕੀ ਕਿਵੇਂ ਦੇਖਦੇ ਹੋ ਤੁਹਾਨੂੰ ਕੈਪਟਨ ਅਮਰਿੰਦਰ ਸਿੰਘ ਜੀ ਜੋ ਮੁੱਖ ਮੰਤਰੀ ਸੀ ਸਾਫ ਦਾ ਤੁਸੀਂ ਉਹਨਾਂ ਦੇ ਵਾਜਿ ਬ ਰਹੇ ਹੋ ਅੱਜ ਵੀ ਹੋ ਕੈਪਟਨ ਸਾਹਿਬ ਵੀ ਇਹੀ ਗੱਲ ਕਹਿੰਦੇ ਨੇ ਤੇ ਉਹਨਾਂ ਦੀ ਬਦولت ਉਹ ਜਿਵੇਂ ਮਤਲਬ ਬੀਜੇਪੀ ਚ ਗਏ ਨੇ ਉਸ ਤੋਂ ਬਾਅਦ ਤੁਸੀਂ ਬੀਜੇਪੀ ਜਾ ਬਿਲਕੁਲ ਮੈਂ ਮੈਂ ਫਿਰ ਤੁਹਾਨੂੰ ਕਹਿ ਰਿਹਾ ਜਿਹੜਾ ਪੰਜਾਬ ਦੀ ਤਰੱਕੀ ਦੇ ਲਈ ਫਰੀਦਕੋਟ ਸ਼ਹਿਰ ਦੀ ਤਰੱਕੀ ਦੇ ਲਈ ਫਰੀਦਕੋਟ ਜ਼ਿਲ੍ਹੇ ਦੀ ਤਰੱਕੀ ਲਈ ਜੋ ਸਾਡਾ ਸਾਥ ਦੇਊਗਾ ਫਰੀਦਕੋਟ ਨੂੰ ਉਲੰਧੀਆਂ ਦੇ ਵਿੱਚ ਲੈ ਕੇ ਜਾਣਾ ਸੀ ਅਸੀਂ ਉਹਦਾ ਸਾਥ ਦੇਵਾਂਗੇ ਉਸੇ ਅਡਿਆਲਜੀ ਤੇ ਅਡਿਆਲਜੀ ਬੇਸਡ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਉਮੀਦ ਹੈ ਵੀ ਬੀਜੇਪੀ ਪੰਜਾਬ ਦਾ ਪ੍ਰਵੇਕ ਪਾ ਸਕਦੀ ਹੈ ਤੇ ਆਉਣ ਵਾਲੇ ਸਮੇਂ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਇਸੇ ਸਬੰਧ ਦੇ ਵਿੱਚ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਇਸ ਵਾਰ ਬੀਜੇਪੀ ਨੂੰ ਤਗੜਾ ਖੜਕੇ ਪੰਜਾਬ ਦੇ ਵਿੱਚ ਸਰਕਾਰ ਬਣਾਉਣਾ ਤੇ ਫਰੀਦਕੋਟ ਤੇ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾਣਾ ਸਾਡੇ ਕੋਟ ਖੁਬਰਾਂ ਦੇ ਕੁਝ ਆਗੂਆਂ ਨਾਲ ਕੁਝ ਆਪ ਦੇ ਜੋ ਲੀਡਰ ਹੈ ਉਹਨਾਂ ਨਾਲ ਗੱਲਬਾਤ ਹੋਈ ਸੀ ਉਹ ਉਹ ਤੁਹਾਡੇ ਮਤਲਬ ਉਹ ਤਗੇ ਦੀ ਸਪੈਸ਼ਲ ਨੂੰ ਥੋੜਾ ਜਿਹਾ ਮਤਲਬ ਇਹ ਸਹੀ ਨਹੀਂ ਮੰਨਦੇ ਕਿ ਕੀ ਲੱਗਦਾ ਤੁਹਾਨੂੰ ਕੋਈ ਹਰ ਇੱਕ ਸਾਰੇ ਤੁਹਾਡੇ ਸਾਥ ਨਹੀਂ ਦਿੰਦੇ ਨੇ ਸਾਰੇ ਤੁਹਾਡੇ ਉਲਟ ਨਹੀਂ ਨੇ ਮੈਨੂੰ ਜਾਂ ਮੇਰੀ ਟੀਮ ਨੂੰ ਜੋ ਸਾਨੂੰ ਸਹੀ ਲੱਗਿਆ ਸੀ ਉਹ ਕੀਤਾ ਆਉਣ ਵਾਲੇ ਸਮੇਂ ਦੇ ਵਿੱਚ ਪਰਮਾਤਮਾ ਮਿਹਰ ਕਰੇ ਫੀਡ ਕੋਡ ਦੀ ਤਰਕੀ ਨੂੰ ਲਿਆ ਕੇ ਅਸੀਂ ਆਉਣ ਵਾਲੇ ਸਮੇਂ ਦੇ ਫੀਡ ਕੋਡ ਬਿਲੰਦੀਆਂ ਵੇਰਾ ਤੇ ਲੈ ਕੇ ਜਾਵਾਂਗੇ ਆਈ ਸਾਡਾ ਪਰਨ ਤੇ ਆਈ ਸਾਡਾ ਫਰਜ਼ ਹੈ ਆਪਾਂ ਇਹ ਕਹਿ ਰਹੇ ਹਾਂ ਜਿਵੇਂ ਹੁਣ ਕੈਪਟਨ ਬੀਜਪੀ ਚ ਨੇ ਤੇ ਤੁਸੀਂ ਬੀਜਪੀ ਚੋਂ ਦੇਖੋ ਹੋਰ ਬਾਟੇ ਜਾਂਦੇ ਨੇ ਤਾਂ ਉਦੋਂ ਤੁਸੀਂ ਇਹ ਕਿ ਅਸੀਂ ਆ ਅੱਜ ਮਿਤ ਦਿਨ ਥੋੜਾ ਮਬਦਲੀਆਂ ਜਾਂਦੀਆਂ ਆ ਠੀਕ ਹੈ ਆਡਾਇਲੋਜੀ ਬੇਸਡ ਹੁੰਦਾ ਕਈ ਵਾਰੀ ਸਰਕਮਸਟੈਂਸੀ ਹਾਲਾਤ ਇਹੋ ਜੇ ਬਣ ਜਾਂਦੇ ਤੋਂ ਨੂੰ ਸਭ ਨੂੰ ਪਤਾ ਵੀ ਕੀ ਹਾਲਾਤ ਬਣੇ ਹਾਲਾਤ ਹੁੰਦੇ ਆ ਰੋਲ ਜੋ ਜਿੰਨੇ ਚੀਜ਼ਾਂ ਲੋੜ ਵਿਚ ਨਹੀਂ ਜਾ ਜਾਂਦਾ ਆਡਾਇਲੋਜੀ ਬੇਸਡ ਪਾਰਟੀ ਹੈ ਵੀ ਬੀਜਪੀ ਸਾਨੂੰ ਉਮੀਦ ਹੈ ਵੀ ਪੰਜਾਬ ਦੇ ਲੋਕਾਂ ਦੇ ਤੇ ਫਰੀਦਕੋਟ ਦੇ ਲੋਕਾਂ ਦੇ ਖਰੀ ਉਤਰੂਗੇ ਪਰਮਾਤਮਾ ਮਿਹਰ ਕਰੇ ਵੀ ਸਾਨੂੰ ਬਲ ਬਖਸ਼ੇ ਇਸ ਪਾਰਟੀ ਨੂੰ ਤੰਦਰੁਸਤੀਆਂ ਚੜ੍ਹਦੀਆਂ ਕਲਾ 2028 ਵਿੱਚ ਫਰੀਦਕੋਟ ਦੇ ਜਿਹਦੇ ਵਿੱਚ ਕੀ ਕਰੋਗੇ ਤੁਸੀਂ ਫਰੀਦਕੋਟ ਆਉਣ ਦੋ ਮੌਕਾ ਚੱਕ ਦਾਂਗੇ ਫਟੇ ਠੀਕ ਹੈ ਸਰ ਇਹ ਜਿਹੜਾ ਹੈਗਾ ਸੰਦੀਪ ਸਿੰਘ ਫਨੀ ਬਰਾੜ ਜੀ ਜੋ ਅੱਜ ਫਰੀਦਕੋਟ ਤੋਂ ਬੀਜੇਪੀ ਸੀਟ ਵਿੱਚ ਬੀਜੇਪੀ ਪਾਰਟੀ ਵਿੱਚ ਨੇ ਪਹਿਲਾਂ ਜਿਹੜਾ ਹੈਗਾ ਕਾਂਗਰਸ ਪਾਰਟੀ ਵਿੱਚ ਸੀਗੇ ਪਰ ਅੱਜ ਗੱਲ ਕਰੀਏ ਵੀ ਅੱਜ ਇਹ ਬੀ ਜੀ ਪਾਰਟੀ ਵਿੱਚ ਨੇ ਜੋ ਪਕੇ ਦੀ ਵੀ ਪੰਜਾਬ ਦੇ ਜੋ ਸਾਬਕਾ ਮੁੱਖ ਮੰਤਰੀ ਨੇ ਕੈਪਟਨ ਅਮਰਿੰਦਰ ਸਿੰਘ ਜੀ ਉਹ ਉਹਨਾਂ ਨਾਲ ਜਿਹੜੇ ਜੁੜੇ ਹੋਏ ਨੇ ਸ਼ੁਰੂ ਤੋਂ ਹੀ ਲੈ ਕੇ ਅੱਜ ਤੱਕ ਜਿਹੜੇ ਹੈਗਾ ਉਹਨਾਂ ਨਾਲ ਜੁੜੇ ਨੇ ਉਹਨਾਂ ਦੇ ਆਸਡੀ ਰਹੇ ਹੋਏ ਤੇ ਨਾਲੇ ਹੁਣ ਵੀ ਉਹਨਾਂ ਦੇ ਆਸਡੀ ਨੇ ਇਹ ਗੱਲ ਜਿਹੜਾ ਹੈਗਾ ਹਾਲ ਹੀ ਵਿੱਚ ਥੋੜੇ ਟਾਈਮ ਪਹਿਲਾਂ ਜਿਹੜਾ ਹੈਗਾ ਕੈਪਟਨ ਅਮਰਿੰਦਰ ਸਿੰਘ ਜੀ ਜੋ ਸਾਬਕਾ ਮੁੱਖ ਮੰਤਰੀ ਨੇ ਇੱਥੇ ਆਏ ਸੀਗੇ ਫਰੀਦਕੋਟ ਫਰੀਦਕੋਟ ਵਿੱਚ ਇੱਕ ਪ੍ਰੋਗਰਾਮ ਵੀ ਹੋਇਆ ਸੀਗਾ ਜਿੱਥੇ ਇਹ ਸੰਦੀਪ ਸਿੰਘ ਨੀਵਰਾੜੀ ਜੀ ਜੋ ਕਾਂਗਰਸ ਵਿੱਚ ਸੀਗੇ ਉਹਨਾਂ ਨੂੰ ਆਪਣੇ ਹੱਥੇ ਬੀਜੇਪੀ ਵਿੱਚ ਸ਼ਾਮਿਲ ਕਰਕੇ ਗਏ ਨੇ ਤੇ ਉਹ ਇੱਕ ਗੱਲ ਵੀ মিডিਆ ਮੂਰੇ ਸਾਹਮਣੇ ਕਹਿੰਦੇ ਨੇ ਵੀ ਜਿਹੜਾ ਹੈਗਾ ਵੀ ਛੰਨੀ ਬਰਾੜ ਮੇਰਾ OSD ਹੈ ਤੇ ਮੇਰਾ ਹੀ ਰਹੇਗਾ ਤੇ ਮੈਂ ਜਿਹੜਾ ਹੈਗਾ ਇਸ ਦੇ ਨਾਲ ਆ ਤੇ ਇਹ ਮੇਰੇ ਨਾਲ ਹੈ ਤੇ ਇਹ ਸਾਡੀ ਦੋਨਾਂ ਦੀ ਤਾਕਤ ਹੈ ਇਹੀ ਗੱਲ ਉਹਨਾਂ ਨੇ ਕਹੀ ਹੈ ਤੇ ਅੱਜ ਸੰਦੀਪ ਬਰਾੜ ਜੀ ਵੀ ਜਦੋਂ ਇਹਨਾਂ ਨਾਲ ਗੱਲ ਹੋਈ ਆ ਉਹਨਾਂ ਨੇ ਵੀ ਇਹੀ ਗੱਲ ਕੀਤੀ ਆ ਵੀ ਜਿਹੜਾ ਹੈਗਾ ਵੀ ਮੈਂ ਉਹਨਾਂ ਨਾਲ ਆ ਉਹਨਾਂ ਦੀ ਚੰਗੀ ਜਿਹੜਾ ਕੰਮ ਵਿੱਚ ਨਾਲ ਆ, ਜਿਹੜਾ ਵੀ ਚੰਗੀ ਸੋਚ ਵਿੱਚ ਨਾਲ ਆ, ਜੇ ਮਤਲਬ ਉਹ ਫਰੀਦਕੋਟ ੜ੍ਹ ਕੇ ਵਾਸਤੇ ਜੇ ਕੁਝ ਕਰਦੇ ਨੇ ਜਾਂ ਅੱਗੇ ਉਹਨਾਂ ਦੇ ਟਾਈਮ ਵਿੱਚ ਕੁਝ ਕਰਨਗੇ ਤਾਂ ਆਪਾਂ ਉਹਨਾਂ ਨਾਲ ਹੀ ਜੁੜੇ ਰਾਵਾਂਗੇ। ਆਦਰਵਾਇਜ ਇਹ ਤਾਂ ਜਿਹੜਾ ਹੈਗਾ ਹੁਣ ਜੇ ਹੋਰ ਕੋਈ ਪਾਰਟੀ ਚੇਂਜ ਹੁੰਦੀ ਹੈ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਵੀ ਸਾਹਮਣੇ ਆਉਂਦੀ ਹੈ ਤਾਂ ਉਹਨਾਂ ਦਾ ਟਾਈਮ ਦੱਸੇਗਾ। ਤਦ ਤੱਕ ਜਿਹੜਾ ਸਾਡੇ ਨਾਲ ਦੇਖਦੇ ਸਾਡੀ ਰਿਪੋਰਟ ਹੋਰ ਜੇ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਸਾਡੇ ਸਾਹਮਣੇ ਆਉਂਦੀ ਹੈ ਜਾਂ ਸਾਨੂੰ ਮਿਲਦੀ ਹੈ ਅਸੀਂ ਲੋਕਾਂ ਅੱਗੇ ਜਰੂਰ ਰੂਰੂ ਕਰਾਂਗੇ। ਹੋਰ ਜਿਹੜਾ ਹੈਗਾ ਜਾਣਕਾਰੀ ਅਸੀਂ ਜਿਹੜਾ ਹੈਗਾ ਇਕੱਠੀ ਕਰਕੇ ਲੋਕਾਂ ਸਾਹਮਣੇ ਲਿਆਂਦੀ ਕੋਸ਼ਿਸ਼ ਕਰਾਂਗੇ ਸਾਡਾ ਇਹ ਹੀ ਪ੍ਰਯਾਸ ਰਹੇਗਾ ਤਤਤ ਦੇਖਦੇ ਸਾਡੀ ਰਿਪੋਰਟ ਮਹਰਿੰਦਰ ਆਯਾਤ ਤੁਸੀਂ ਦੇਖ ਰਹੇ ਸਾਡਾ ਜਨਨ